ਕਿ ਪੰਜਾਬ ਦੇ ਇਤਿਹਾਸ ਦੇ ਵਿੱਚ ਅੱਜ ਇੱਕ ਬਹੁਤ ਵੱਡਾ ਦਿਨ ਹੈ, ਇਤਿਹਾਸਿਕ ਦਿਨ ਹੈ, ਕਿਉਂਕਿ ਇਹ ਇੱਕ ਇਹੋ ਜਿਹਾ ਫੈਸਲਾ ਹੈ ਜਿਹੜਾ ਪੁਰਾਣੀਆਂ ਸਰਕਾਰਾਂ, ਪਾਰਟੀਆਂ ਨੇ ਮਤਲਬ ਕਦੇ ਸੋਚਿਆ ਵੀ ਨਹੀਂ ਹੋਏਗਾ, ਜੋ ਮਾਨ ਸਰਕਾਰ ਨੇ ਕਰਕੇ ਦਿਖਾਇਆ। ਦੀ ਆਪਣੇ ਵਾਅਦਿਆਂ ਦੇ ਵਿੱਚ ਜਾਂ ਅਸੀਂ ਕਦੀ ਗਰੰਟੀਆਂ ਦੇ ਵਿੱਚ ਨਹੀਂ ਕੀਤਾ ਸੀ। ਉਸ ਦੇ ਬਾਵਜੂਦ ਇਹ ਮਹਿਸੂਸ ਕਰਨਾ ਕਿ ਅਜੇ ਲੋਕਾਂ ਨੂੰ ਇੱਕ ਸਹੂਲਤ ਦੇਣੀ ਬਾਕੀ ਹੈ ਜਿਹਦੇ ਨਾਲ ਲੋਕ ਸਕੂਨ ਦੀ ਜ਼ਿੰਦਗੀ ਜੀ ਸਕਣ। ਮੇਰਾ ਇਹ ਮੰਨਣਾ ਹੈ ਕਿ ਇਸ ਤੋਂ ਉੱਪਰ ਕੁਝ ਹੋ ਨਹੀਂ ਸਕਦਾ ਔਰ ਜਿੰਨਾ ਧੰਨਵਾਦ ਅਸੀਂ ਮਾਨ ਸਰਕਾਰ ਦਾ ਕਰ ਲਈਏ, ਜਿੰਨਾ ਧੰਨਵਾਦ ਅਸੀਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਕਰ ਲਈਏ, ਓਨਾ ਹੀ ਥੋੜ੍ਹਾ ਹੈ, ਕਿਉਂਕਿ ਇੱਕ ਸਕੂਨ ਔਰ ਇੱਕ ਬਹੁਤ ਵੱਡਾ ਰਿਲੀਫ ਜਿਹੜਾ ਹੈ ਉਹ ਇੱਕ ਆਮ ਪਰਿਵਾਰ ਨੂੰ ਮਿਲਿਆ ਹੈ।
ਪੰਜਾਬ ਭਾਰਤ ਦਾ ਪਹਿਲਾ ਸੂਬਾ ਬਣ ਚੁੱਕਾ ਜੋ ਕਿ ਆਪਣੇ ਨਾਗਰਿਕ ਦਸ ਲੱਖ ਰੁਪਏ ਦਾ ਇਲਾਜ ਦਾ ਕਰ ਜਾਂਦਾ।
ਦੇਖੋ, ਇਹੀ ਜਿਹੜੀ ਚੰਗੀ ਗੱਲ ਹੈ ਇਹਦੀ ਇਹ ਪਾਰਟ ਇਹ ਹੈ ਕਿ ਬਿਨਾਂ ਕਿਸੇ ਵਿਤਕਰੇ ਦੇ, ਸੋ ਇਹਦੇ ਵਿੱਚ ਕੋਈ ਬਾਰ ਨਹੀਂ ਹੈਗਾ, ਕਿਸੇ ਦੀ ਕੋਈ ਇਨਕਮ ਸਰਟੀਫਿਕੇਟ ਨਹੀਂ ਹੈ, ਕਿਸੇ ਦਾ ਕੁਝ ਵੀ ਨਹੀਂ ਦੇਖਿਆ ਗਿਆ। ਇੱਕ
ਕੇਂਦਰ ਸਰਕਾਰ ਵੱਲੋਂ ਵੀ ਇਹ ਸਕੀਮ ਸ਼ੁਰੂ ਕੀਤੀ ਗਈ ਸੀ, ਪਰ ਉਹ ਲੌਂਗ ਇੰਪੈਕਟ ਤੱਕ ਚੱਲੀ ਨਹੀਂ ਸੀ। ਕਿਹਾ ਜਾ ਰਿਹਾ ਸੀਗਾ ਕਿ ਸਰਕਾਰ ਹਸਪਤਾਲਾਂ ਨੂੰ ਪੈਸੇ ਨਹੀਂ ਦਿੰਦੀ ਸੀਗੀ। ਮੈਮ, ਇਸ ਸਕੀਮ ਦੀ ਅਸੀਂ ਗੱਲ ਕਰੀਏ, ਮੈਮ, ਹਸਪਤਾਲਾਂ ਨੂੰ ਕਦੋਂ ਤੱਕ ਮੈਮ ਪੈਸੇ ਮਿਲ ਜਾਣਗੇ? ਪੰਜਾਬ ਸਰਕਾਰ ਇੱਕ ਵਾਰ ਫਿਰ ਤੋਂ ਪੰਜਾਬ ਵਾਸੀਆਂ ਦੇ ਲਈ ਇੱਕ ਵੱਡੀ ਸੁਗਾਤ ਲੈ ਕੇ ਆਈ। ਤੁਹਾਨੂੰ ਦੱਸਦੇ ਕਿ ਇੱਕ ਵਾਰ ਫਿਰ ਤੋਂ ਪੰਜਾਬ ਸਰਕਾਰ ਪੰਜਾਬ ਵਾਸੀਆਂ ਦੇ ਲਈ ਮੁਫਤ ਸਿਹਤ ਬੀਮਾ ਯੋਜਨਾ ਜਿਹੜੀ ਹੈ ਸਕੀਮ ਲੈ ਕੇ, ਜਿਸ ਤੋਂ ਬਾਅਦ ਪੂਰੇ ਪੰਜਾਬ ਭਰ ਦੇ ਵਿੱਚ ਤਿੰਨ ਕਰੋੜ ਇਸ ਨਾਗਰਿਕ ਜਿਹੜਾ ਇਸ ਸਕੀਮ ਦਾ ਫਾਇਦਾ ਲੈ ਸਕਦਾ। ਅੱਜ ਅਸੀਂ ਇਸੇ ਮੁੱਦੇ ਲੈ ਕੇ ਗੱਲਬਾਤ ਕਰਾਂਗੇ ਅੰਮ੍ਰਿਤਸਰ ਦੇ ਪੂਰਬੀ ਤੋਂ ਵਿਧਾਇਕ ਨੂੰ jeevanjyotkaur ਜੀ ਮੈਮ ਨੇ। ਮੈਮ, ਇਹ ਜਿਹੜੀ ਸਕੀਮ ਲੈ ਕੇ ਮੈਂ ਇਸ ਦਾ ਕਿਤੇ ਨਾ ਕਿਤੇ ਕਾਫੀ ਗਰੀਬਾਂ ਨੂੰ ਜਿਹੜਾ ਕਾਫੀ ਫਾਇਦਾ। ਤੁਸੀਂ ਲਗਾਤਾਰ ਸਮਾਜ ਸੇਵਾ ਵੀ ਕੀਤੀ, ਤੁਹਾਡੇ ਕੋਲ ਲੋਕ ਪੈਸੇ ਮੰਗਣ ਵੀ ਆਉਂਦੇ ਕਿ ਅਸੀਂ ਵੇਖਦੇ ਸੀ ਕਿ ਲੋਕ ਆਪਣਾ ਇਲਾਜ ਤਾਂ ਕਰਵਾਉਂਦੇ ਨੇ, ਪਰ ਪੈਸੇ ਦੇਣ ਕਰਕੇ ਪੈਸੇ ਉਹਨਾਂ ਇਲਾਜ ਹੁੰਦਾ ਨਹੀਂ ਚੰਗਾ। ਕਿੰਨਾ ਕੁ ਲੱਗਦਾ ਤੁਹਾਨੂੰ ਫਾਇਦਾ ਹੋਣ ਵਾਲਾ ਇਸ ਟਾਈਮ ਆਮ ਲੋਕਾਂ ਨੂੰ?
ਦੇਖੋ, ਮੇਰਾ ਮੰਨਣਾ ਹੈ ਕਿ ਪੰਜਾਬ ਦੇ ਇਤਿਹਾਸ ਦੇ ਵਿੱਚ ਅੱਜ ਇੱਕ ਬਹੁਤ ਵੱਡਾ ਦਿਨ ਹੈ, ਇਤਿਹਾਸਿਕ ਦਿਨ ਹੈ, ਕਿਉਂਕਿ ਇਹ ਇੱਕ ਇਹੋ ਜਿਹਾ ਫੈਸਲਾ ਹੈ ਜਿਹੜਾ ਪੁਰਾਣੀਆਂ ਸਰਕਾਰਾਂ, ਪਾਰਟੀਆਂ ਨੇ ਮਤਲਬ ਕਦੇ ਸੋਚਿਆ ਵੀ ਨਹੀਂ ਹੋਏਗਾ, ਜੋ ਮਾਨ ਸਰਕਾਰ ਨੇ ਕਰਕੇ ਦਿਖਾਇਆ। ਔਰ ਜਿਹੜੀ ਜ਼ਿਕਰਯੋਗ ਗੱਲ ਹੈ ਉਹ ਇਹ ਹੈ ਕਿ ਇਸ ਦਾ ਅਸੀਂ ਜ਼ਿਕਰ ਕਦੀ ਆਪਣੇ ਵਾਅਦਿਆਂ ਦੇ ਵਿੱਚ ਜਾਂ ਅਸੀਂ ਕਦੀ ਗਰੰਟੀਆਂ ਦੇ ਵਿੱਚ ਨਹੀਂ ਕੀਤਾ ਸੀ। ਉਸ ਦੇ ਬਾਵਜੂਦ ਇਹ ਮਹਿਸੂਸ ਕਰਨਾ ਕਿ ਅਜੇ ਲੋਕਾਂ ਨੂੰ ਇੱਕ ਸਹੂਲਤ ਦੇਣੀ ਬਾਕੀ ਹੈ ਜਿਹਦੇ ਨਾਲ ਲੋਕ ਸਕੂਨ ਦੀ ਜ਼ਿੰਦਗੀ ਜੀ ਸਕਣ, ਕਿਉਂਕਿ ਅੱਜ ਇੱਕ ਆਮ ਪਰਿਵਾਰ ਦੀ ਜੇ ਮੈਂ ਗੱਲ ਕਰਦੀ ਹਾਂ ਤਾਂ ਇੱਕ ਹਰ ਟਾਈਮ ਮਨ ਦੇ ਵਿੱਚ ਇੱਕ ਧੜਕੂ ਲੱਗਾ ਰਹਿੰਦਾ ਹੈ ਕਿ ਕਿਸੇ ਮੈਡੀਕਲ ਐਮਰਜੈਂਸੀ ਦੇ ਵਿੱਚ ਘਰ 'ਚ ਬਜ਼ੁਰਗ ਹੈ, ਬੱਚੇ ਹੈ, ਕਿੱਧਰ ਨੂੰ ਜਾਵਾਂਗੇ, ਕਿਹਦੇ ਕੋਲੋਂ ਪੈਸੇ ਮੰਗਾਂਗੇ। ਔਰ ਮੇਰੇ ਕੋਲ ਬਹੁਤ ਸਾਰੇ ਐਗਜ਼ਾਮਪਲਸ ਇਹੋ ਜਿਹੇ ਨੇ ਜਿੱਥੇ ਕੋਈ ਹਸਪਤਾਲ 'ਚ ਦਾਖਲ ਹੈ, ਜੇ ਇੱਕ ਬੰਦਾ ਪੇਸ਼ੈਂਟ ਦੇ ਕੋਲ ਖੜ੍ਹਾ ਤੇ ਦੂਜਾ ਬੰਦਾ ਪੈਸਿਆਂ ਦੇ ਅਰੇਂਜਮੈਂਟ ਕਰਨ ਲਈ ਨਿਕਲਿਆ ਹੋਇਆ, ਤੀਜਾ ਸਾਨੂੰ ਕਾਲ ਕਰ ਰਿਹਾ ਕਿ ਹਸਪੀਟਲ ਤੋਂ ਪੈਸੇ ਘੱਟ ਕਰਵਾ ਦਿਓ। ਸੋ ਮੇਰਾ ਇਹ ਮੰਨਣਾ ਹੈ ਕਿ ਇਸ ਤੋਂ ਉੱਪਰ ਕੁਝ ਹੋ ਨਹੀਂ ਸਕਦਾ ਔਰ ਜਿੰਨਾ ਧੰਨਵਾਦ ਅਸੀਂ ਮਾਨ ਸਰਕਾਰ ਦਾ ਕਰ ਲਈਏ, ਜਿੰਨਾ ਧੰਨਵਾਦ ਅਸੀਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਕਰ ਲਈਏ, ਓਨਾ ਹੀ ਥੋੜ੍ਹਾ ਹੈ, ਕਿਉਂਕਿ ਇੱਕ ਸਕੂਨ ਔਰ ਇੱਕ ਬਹੁਤ ਵੱਡਾ ਰਿਲੀਫ ਜਿਹੜਾ ਹੈ ਉਹ ਇੱਕ ਆਮ ਪਰਿਵਾਰ ਨੂੰ ਮਿਲਿਆ ਹੈ ਕਿ ਦਸ ਲੱਖ ਰੁਪਇਆ ਪਰ ਫੈਮਿਲੀ ਪਰ ਈਅਰ।
ਸੋ ਇਹ ਬਹੁਤ ਵੱਡੀ ਮਦਦ ਹੈ।
ਮੈਮ, ਪੰਜਾਬ ਭਾਰਤ ਦਾ ਪਹਿਲਾ ਸੂਬਾ ਬਣ ਚੁੱਕਾ ਜੋ ਕਿ ਆਪਣੇ ਨਾਗਰਿਕ ਦਸ ਲੱਖ ਰੁਪਏ ਦਾ ਇਲਾਜ ਦਾ ਕਰ ਜਾ ਰਿਹਾ ਹੈ।
ਦੇਖੋ, ਇਹੀ ਜਿਹੜੀ ਚੰਗੀ ਗੱਲ ਹੈ ਇਹਦੀ ਇਹ ਪਾਰਟ ਇਹ ਹੈ ਕਿ ਬਿਨਾਂ ਕਿਸੇ ਵਿਤਕਰੇ ਦੇ, ਸੋ ਇਹਦੇ ਵਿੱਚ ਕੋਈ ਬਾਰ ਨਹੀਂ ਹੈਗਾ, ਕਿਸੇ ਦੀ ਕੋਈ ਇਨਕਮ ਸਰਟੀਫਿਕੇਟ ਨਹੀਂ ਹੈ, ਕਿਸੇ ਦਾ ਕੁਝ ਵੀ ਨਹੀਂ ਦੇਖਿਆ ਗਿਆ, ਇੱਕ ਯੂਨੀਵਰਸਲ ਹੈ। ਜਿੰਨੇ ਪਰਿਵਾਰ ਨੇ ਪੰਜਾਬ ਦੇ ਵਿੱਚ, ਜਿਹੜੇ ਪੰਜਾਬ ਦੇ ਨਿਵਾਸੀ ਨੇ, ਰੈਜ਼ੀਡੈਂਟਸ ਹੈਗੇ ਨੇ, ਉਹ ਉਹਨਾਂ ਨੂੰ ਇਹ ਸਾਰਿਆਂ ਨੂੰ ਜਿਹੜੀ ਇਹ ਸਹੂਲਤ ਹੈ ਅਵੇਲੇਬਲ ਹੋਏਗੀ।
ਮੈਮ, ਕਿਹੜੇ ਕਿਹੜੇ ਇਲਾਜ ਜਿਹੜੇ ਆ ਇਸ ਮੈਮ ਦਸ ਲੱਖ ਦੇ ਵਿੱਚ ਮੈਮ ਆਮ ਲੋਕਾਂ ਨੂੰ ਮੈਮ ਮਿਲਣਗੇ?
ਦੇਖੋ, ਇਹਦੇ ਵਿੱਚ ਵੱਡੀ ਤੋਂ ਵੱਡੀ ਸਰਜਰੀ ਹੈ, ਜਿਵੇਂ ਤੁਸੀਂ ਦੇਖ ਰਹੇ ਸੀ ਕੀਮੋਜ਼ ਵੀ ਇਹਦੇ 'ਚ ਇਨਕਲੂਡਡ ਹੈ ਔਰ ਸਪੈਸ਼ਲੀ ਡਾਇਲਿਸਿਸ, ਕਿਉਂਕਿ ਸੁਣਨ ਚ ਆਉਂਦਾ ਸੀਗਾ ਅੱਗੇ ਡਾਇਲਿਸਿਸ ਜਿਹੜੇ ਨੇ ਉਹ ਇਨਕਲੂਡਡ ਨਹੀਂ ਸੀ ਹੁੰਦੇ ਇਹਨਾਂ ਦੇ ਵਿੱਚ, ਔਰ ਅੱਜ ਕੱਲ੍ਹ ਕਿਡਨੀਜ਼ ਦੀ ਪ੍ਰੋਬਲਮ ਬਹੁਤ ਕਾਮਨ ਹੋ ਚੁੱਕੀ ਹੈ, ਸੋ ਡਾਇਲਿਸਿਸ ਵੀ ਕਵਰਡ ਹੈ, ਕੀਮੋਜ਼ ਕਵਰਡ ਹੈ, ਹਰ ਤਰ੍ਹਾਂ ਦੀ ਹਾਰਟ ਸਰਜਰੀ, ਹਰ ਤਰ੍ਹਾਂ ਦੀ ਬ੍ਰੇਨ ਸਰਜਰੀ ਹੈ ਜਿਹੜੀ ਉਹ ਕਵਰਡ ਹੈ। ਸਰਕਾਰੀ ਜਿਹੜੇ ਗਵਰਨਮੈਂਟ ਹਸਪੀਟਲਸ ਨੇ ਉਹਨਾਂ ਨਾਲ ਤਾਂ ਜਿਹੜਾ ਟਾਈ ਅਪ ਹੈ ਸੋ ਹੈ ਹੀ ਹੈ, ਸੋ ਬਹੁਤ ਸਾਰੇ ਪ੍ਰਾਈਵੇਟ ਹਸਪੀਟਲਸ ਜਿਹੜੇ ਨੇ ਉਹ ਵੀ ਇੰਪੈਨਲਡ ਹੈ।
ਮੈਮ, ਕੇਂਦਰ ਸਰਕਾਰ ਵੱਲੋਂ ਵੀ ਇਹ ਸਕੀਮ ਸ਼ੁਰੂ ਕੀਤੀ ਗਈ ਸੀ, ਪਰ ਉਹ ਲੌਂਗ ਇੰਪੈਕਟ ਤੱਕ ਚੱਲੀ ਨਹੀਂ ਸੀ। ਕਿਹਾ ਜਾ ਰਿਹਾ ਸੀਗਾ ਕਿ ਸਰਕਾਰ ਹਸਪਤਾਲਾਂ ਨੂੰ ਪੈਸੇ ਨਹੀਂ ਦਿੰਦੀ ਸੀਗੀ। ਮੈਮ, ਇਸ ਸਕੀਮ ਦੀ ਅਸੀਂ ਗੱਲ ਕਰੀਏ, ਮੈਮ ਹਸਪਤਾਲਾਂ ਨੂੰ ਕਦੋਂ ਤੱਕ ਮੈਮ ਪੈਸੇ ਮਿਲ ਜਾਣਗੇ?
ਆ ਦੇਖੋ, ਤੁਸੀਂ ਸੁਣਿਆ ਹੋਵੇਗਾ ਕਿ ਸਾਡੇ ਜਿਹੜੇ ਸਿਹਤ ਮੰਤਰੀ ਹੈ ਡਾਕਟਰ ਬਲਬੀਰ ਸਿੰਘ ਹੁਣੀ, ਉਹ ਦੱਸ ਰਹੇ ਸੀਗੇ ਕਿ ਜਦੋਂ ਇਹਨਾਂ ਨੇ ਹਸਪੀਟਲਸ ਨੂੰ ਕੰਟੈਕਟ ਕੀਤਾ ਤਾਂ ਇੱਕ ਕੰਸਰਨ ਹਸਪੀਟਲਸ ਦਾ ਸੀਗਾ ਕਿ ਜਿਹੜੀਆਂ ਪੁਰਾਣੀਆਂ ਸਰਕਾਰਾਂ ਦੇ ਕਾਰਡ ਸੀਗੇ ਉਹਨਾਂ ਨੇ ਅਜੇ ਤੱਕ ਵੀ ਹਸਪੀਟਲਸ ਦਾ ਪੈਸਾ ਨਹੀਂ ਦਿੱਤਾ। ਪਰ ਇੱਥੇ ਇਹ ਵੀ ਗੱਲ ਜ਼ਿਕਰਯੋਗ ਔਰ ਦੱਸਣਯੋਗ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਉਹ ਜੋ ਮੈਂ ਸੁਣਿਆ ਹੁਣੇ ਮੰਤਰੀ ਸਾਹਿਬ ਦੱਸ ਰਹੇ ਸੀਗੇ ਕਿ ਆਲਰੇਡੀ ਜਿਹੜੇ ਪੈਸੇ ਹੈਗੇ ਨੇ ਇਹ ਇਹਦੇ ਲਈ ਅਲੋਟਡ ਨੇ, ਵਿਦਇਨ ਪੰਦਰਾਂ ਡੇਜ਼ ਜਿਹੜਾ ਵੀ ਬੰਦਾ ਇਲਾਜ ਕਰਾਉਂਦਾ ਉਹਦੇ ਪੰਦਰਾਂ ਦਿਨ ਦੇ ਵਿੱਚ ਵਿੱਚ ਹਸਪਤਾਲ ਦਾ ਜਿਹੜਾ ਪੈਸਾ ਉਹ ਕਲੀਅਰ ਕਰਤਾ ਜਾਏਗਾ।
ਮੈਮ, ਆਖਰੀ ਸਵਾਲ ਹੈ ਮੈਮ, ਮੁਫਤ ਬਿਜਲੀ ਵੀ ਦੇਤੀ ਹੈ, ਰੋਜ਼ਗਾਰ ਵੀ ਦੇਤਾ ਤੇ ਚੰਗਾ ਤੇ ਮੁਫਤ ਇਲਾ ਸਿਹਤ ਵੀ ਜਿਹੜੀ ਦੇ ਦੇ ਦਿੱਤੀ ਹੈਗੀ ਆ। ਇੱਕ ਹਜ਼ਾਰ ਰੁਪਏ ਮੈਮ ਲਗਾਤਾਰ ਬੀਬੀਆਂ ਕਹਿੰਦੇ ਕਿ ਇੱਕ ਹਜ਼ਾਰ ਰੁਪਏ ਦੇਣ ਦਾ ਵੀ ਐਲਾਨ ਕੀਤਾ ਸਰਕਾਰ ਦਾ, ਕਦੋਂ ਤੱਕ ਮੈਮ ਉਹ ਐਲਾਨ ਪੂਰਾ ਕੀਤਾ ਜਾਵੇ?
ਬਹੁਤ ਜਲਦੀ। ਸਾਡੀਆਂ ਗਾਰੰਟੀਜ਼ ਦੇ ਵਿੱਚੋਂ ਇੱਕ ਇਹੀ ਗਾਰੰਟੀ ਹੈ ਜਿਹੜੀ ਸਾਡੀ ਰਹਿ ਗਈ ਹੈ, ਔਰ ਜਿਵੇਂ ਅਸੀਂ ਯੂਥ ਵਿੰਗ ਦੇ ਰਾਹੀਂ ਆਪਣਾ ਜਿਹੜਾ ਹੈਲਥ ਕਾਰਡ ਵਾਲੀ ਐਕਟੀਵਿਟੀ ਹੈ ਉਹਨੂੰ ਐਗਜ਼ੀਕਿਊਟ ਕਰਾ ਰਹੇ ਹਾਂ, ਬਹੁਤ ਜਲਦੀ ਵਿਮਨ ਵਿੰਗ ਨੂੰ ਵੀ ਅਸੀਂ ਇਹਦੇ 'ਚ ਬਿਜ਼ੀ ਕਰਕੇ ਸੋ ਉਹ ਗਾਰੰਟੀ ਜਿਹੜੀ ਉਹ ਵੀ ਪੂਰੀ ਕਰ ਦਿਆਂਗੇ।
ਧੰਨਵਾਦ। ਸੋ ਬਿਲਕੁਲ ਕਹਿ ਸਕਦੇ ਕਿ ਇੱਕ ਵਾਰ ਫਿਰ ਤੋਂ ਪੰਜਾਬ ਸਰਕਾਰ ਦੇ ਵੱਲੋਂ ਇੱਕ ਨਵਾਂ ਜਿਹੜਾ ਐਲਾਨ ਕੀਤਾ ਹੈਗਾ ਵਾ ਤੇ ਜਿਸ ਤੋਂ ਬਾਅਦ ਕਹਿ ਸਕਦੇ ਕਿ ਵੱਡੀ ਸੁਗਾਤ ਜਿਹੜੀ ਆ ਪੰਜਾਬ ਵਾਸੀਆਂ ਦੇ ਲਈ ਪੰਜਾਬ ਸਰਕਾਰ ਲੈ ਕੇ ਆਈ ਹੈ। ਦਸ ਲੱਖ ਰੁਪਏ ਤੱਕ ਦਾ ਮੁਫਤ ਜਿਹੜਾ ਸਿਹਤ ਬੀਮਾ ਜਿਹੜੀ ਸਕੀਮ ਹੈ ਉਹ ਜੀ ਉਸ ਦੀ ਅੱਜ ਸ਼ੁਰੂਆਤ ਹੋਈ ਹੈ ਤੇ ਪੂਰੇ ਪੰਜਾਬ ਭਰ ਦੇ ਤਿੰਨ ਕਰੋੜ ਨਾਗਰਿਕ ਜਿਹੜਾ ਇਸ ਸਕੀਮ ਦਾ ਫਾਇਦਾ ਲੈ ਸਕਦੇ ਹੈਗੇ ਤੇ ਅੱਜ ਤੋਂ ਇਸ ਦੀ ਸ਼ੁਰੂਆਤ ਹੋਈ। ਕਹਿ ਸਕਦੇ ਕਿ ਚੰਗਾ ਉਪਰਾਲਾ ਖਾਸ ਕਰਕੇ ਜ਼ਰੂਰਤਮੰਦ ਲੋਕਾਂ ਦੇ ਲਈ ਜੋ ਕਿ ਆਪਣਾ ਪੈਸੇ ਨਾ ਹੋਣ ਕਰਕੇ ਇਲਾਜ ਜਿਹੜਾ ਉਹ ਨਹੀਂ ਕਰਵਾ ਸਕਦੇ। ਕੈਮਰਾਮੈਨ ਦਲੀਪ ਨਾਲ ਭਰਤ ਸ਼ਰਮਾ ਦਾ ਸਮਰ ਅੰਮ੍ਰਿਤਸਰ।